ਪਰ ਹੈਰਾਨ ਹੈ ਕਿ ਐਜਾ ਕਹਤਾ ਕਿ ਦੋਸ਼ੀ ਬਣਾਤਾ। ਹੁਣ 10 ਸਾਲ ਹੋ ਗਏ, ਕਿਹੜੇ ਬਣਾਉਣ ਵਾਲੇ ਕਿਹੜੇ ਸੀ? ਦਾਦੂਵਾਲ ਵਾਲੇ ਮੰਡ। ਉਹ ਕਿੱਥੇ ਹੈ ਮੰਡ? ਬੀਜੇਪੀ ਨਾਲ ਬੈਠਾ ਹੈ, ਏਜੰਸੀਆਂ ਦੇ ਬੰਦੇ ਐ। ਕੱਲੇ ਪੱਗ ਬੰਨਣ ਨਾਲ, ਦਾੜੇ ਪ੍ਰਕਾਸ਼ ਕਰਨ ਨਾਲ, ਉੱਤੋਂ ਗਾਤਰਾ ਪਾਉਣ ਨਾਲ ਪੰਥ ਨਹੀਂ ਪੰਥਕ ਬਣਦਾ। ਪੰਥਕ ਦਿਲੋਂ ਹੋਣਾ ਚਾਹੀਦਾ, ਜਜ਼ਬਾ ਹੋਣਾ ਚਾਹੀਦਾ ਹੈ। ਜਜ਼ਬਾ ਉਸ ਬੰਦੇ ਦਾ ਹੁੰਦਾ ਜਿਹਦਾ ਪਿਛੋਕੜ ਤੁਹਾਨੂੰ ਪਤਾ ਹੈ। 105 ਸਾਲ ਪੁਰਾਣੀ ਪਾਰਟੀ ਹੈ। ਤੁਸੀਂ 105 ਸਾਲ ਦੱਸਿਓ, ਤੁਹਾਨੂੰ ਇੱਕ ਵਾਰ ਵੀ ਧੋਖਾ ਦਿੱਤਾ ਹੋਇਆ ਇਸ ਪਾਰਟੀ ਨੇ? ਜੋ ਕੁਝ ਵੀ ਅੱਜ ਪੰਜਾਬ 'ਚ ਹੈ, ਬਣਾਉਣ ਵਾਲਾ ਹੀ ਤੁਹਾਡੀ ਆਪਣੀ ਮਾਂ ਪਾਰਟੀ ਹੈ। ਤੁਹਾਡੇ ਜਿਹੜੀ ਮੈਂ ਕਹਿੰਦਾ ਸਾਰਿਆਂ ਨੂੰ ਪੈਨਸ਼ਨ ਲਾਤੀ ਬਾਪੂ ਬਾਦਲ ਨੇ। ਆ ਜਿਹੜੇ ਤੁਹਾਡੇ ਬਿਜਲੀ ਦੇ ਬਿੱਲ ਮਾਫ ਕੀਤੇ ਟਿਊਬਲਾਂ ਦੇ, ਨਹੀਂ ਤਾਂ ਬਜ਼ੁਰਗਾਂ ਨੂੰ ਪੁੱਛੋ ਤੁਸੀਂ, ਹਰ ਮਹੀਨੇ ਜਾ ਕੇ ਬਿੱਲ ਭਰਦੇ ਸੀ।